ਇਹ ਸੁਭਾਅ ਸਾਡਾ, ਸ਼ੈਤਾਨ ਹੈ ਮਨ ਸਾਡਾ। ਕਿਸੇ ਦਾ ਭਲਾ ਨਹੀਂ ਕਰਨਾ, ਉਹਦਾ ਨੁਕਸਾਨ ਕਰਨਾ ਚਾਹੁੰਦੇ ਆ, ਭਾਵੇਂ ਸਕਾ ਹੀ ਭੈਣ ਭਰਾ ਹੈ, ਗੁਆਂਢੀ ਹੈ। ਕੰਮ ਕਿਸੇ ਦਾ ਕਿਸ ਤਰ੍ਹਾਂ ਵਿਗੜ ਸਕਦਾ, ਇਸ ਗੱਲ ਤੇ ਰਹਿੰਦੀ ਸ਼ੈਤਾਨ ਦੀ ਅੱਖ। ਉਹ ਹਮੇਸ਼ਾ ਮੰਦੇ ਸੋਚਦਾ ਰਹਿੰਦਾ। ਇਸ ਗੱਲ ਤੇ ਰਹਿੰਦੀ ਸ਼ੈਤਾਨ ਦੀ ਅੱਖ। ਅੱਖ ਭਾਵੇਂ ਸੰਸਾਰ ਸਾਰੇ ਦੀ ਵਿਗੜ ਜਾਏ, ਇੱਕ ਵਿਗੜੇ ਨਾ ਮੇਰੇ ਭਗਵਾਨ ਦੀ ਅੱਖ। ਐ ਪਰ ਕੌਡੀ ਤੇ ਕੱਚ ਵਿੱਚ ਫਰਕ ਕੀ ਹੈ, ਇਹ ਤੇ ਜਾਣਦੀ ਹੈ ਕਦਰਦਾਨ ਦੀ ਅੱਖ। ਉਹਦਾ ਕਦਰਦਾਨ ਹੀ ਕਦਰ ਪਾਊ ਵੀ ਕੌਡੀ ਤੇ ਕੱਚ 'ਚ ਕੀ ਫਰਕ ਹੈ। ਜਿਹੜਾ ਹੀਰਿਆਂ ਦਾ ਜਵਾਹਰਤ ਹੋਊਗਾ, ਉਹੀ ਕਦਰ ਪਾਏਗਾ। ਸਾਰੇ ਸੰਸਾਰ ਦੀ ਅੱਖ ਭਾਵੇਂ ਵਿਗੜ ਜਾਏ, ਪਰ ਇੱਕ ਵਿਗੜੇ ਨਾ ਮੇਰੇ ਭਗਵਾਨ ਦੀ ਅੱਖ। ਜਦੋਂ ਉਹਦੀ ਨਜ਼ਰ ਸਾਡੇ ਤੇ ਪੈ ਰਹੀ ਹੈ, ਸਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਮੇਰਾ ਸਤਿਗੁਰ ਰਖਵਾਲਾ ਹੋਆ, ਬਾਲ ਨਾ ਵਿੰਗਾ ਹੋਆ।